ਸਤਿ ਸ਼੍ਰੀ ਅਕਾਲ ਦੋਸਤੋ, ਮੈਂ Malwa property ਚੈਨਲ ਤੋਂ ਪ੍ਰਾਪਰਟੀ ਲੈ ਕੇ ਆਇਆ ਜੀ ਚਾਰ ਕਿੱਲੇ, ਪਿੰਡ ਅਬਲੂ ਦਾ ਰਕਬਾ। ਬਹੁਤ ਸੋਹਣਾ ਟੱਕ ਹੈਗਾ ਚਾਰ ਕਿੱਲਿਆਂ ਦਾ। ਤੇ ਦੇਖੋ ਕਣਕ ਬਹੁਤ ਸੋਹਣੀ ਖੜੀ ਆ ਹਨਾ, ਚੌਰਸ ਟੱਕ ਆ, ਠੀਕ ਹੈ ਜੀ। ਤੇ ਜੇ ਕੋਈ ਭਰਾ ਇਹਨੂੰ ਖਰੀਦਣਾ ਚਾਹੁੰਦਾ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਗਾ। ਰੇਟ ਦੀ ਗੱਲ ਕਰੀਏ ਤਾਂ ਬਹੁਤ ਹੀ ਜਾਇਜ਼ ਰੇਟ ਮੰਗਿਆ ਭਰਾਵਾਂ ਨੇ, ਚੌਂਤੀ ਕੁ ਲੱਖ ਦੀ ਡਿਮਾਂਡ ਆ ਪਾਰਟੀ ਦੀ, ਹਨਾ ਜੀ। ਤੇ ਬਾਕੀ ਜਿਹੜਾ ਮੌਕੇ 'ਤੇ ਛੋਟ ਹੋਊਗੀ ਉਹ ਵੱਖਰੀ ਆ। ਬਹੁਤ ਹੀ ਸੋਹਣਾ ਟੱਕ ਹੈਗਾ ਚਾਰ ਕਿੱਲਿਆਂ ਦਾ। ਆ ਦੇਖੋ ਅਬਲੂ ਦਾ ਰਕਬਾ, ਤਿੰਨ ਕਰਮਾ ਪਹੀ ਲੱਗਦੀ ਆ, ਡਰੇਨ ਦੇ ਬਿਲਕੁਲ ਨੇੜੇ ਆ। ਜੇ ਕੋਈ ਭਰਾ ਇਹਨੂੰ ਬਾਏ ਕਰਨਾ ਚਾਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਮੈਂ ਆਪਣਾ ਨੰਬਰ ਆਪਣੇ ਚੈਨਲ ਦੇ ਉੱਤੇ ਸ਼ੇਅਰ ਕਰ ਦੂੰਗਾ, ਤਾਂ ਤੁਸੀਂ ਜੇ ਇਹ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਨਾ ਤਾਂ ਮੇਰੇ ਨਾਲ ਗੱਲ ਕਰ ਸਕਦੇ ਹੋ। ਬਾਕੀ ਜੇ ਕਿਸੇ ਹੋਰ ਭਰਾ ਨੇ ਪ੍ਰਾਪਰਟੀ ਵੇਚਣੀ ਆ ਜਾਂ ਖਰੀਦਣੀ ਆ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰੇ ਜੀ। ਧੰਨਵਾਦ।